ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਬਣਾਈ ਹੋਈ ਇਸ ਰੰਗ ਬਰੰਗੀ ਦੁਨੀਆ ਦੇ ਵਿੱਚ ਬੜੇ ਰੰਗ ਨੇ, ਚੰਗੇ ਮਾੜੇ, ਕਈ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਇਨਸਾਨੀ ਸੋਚ ਸਮਝ ਦੇ ਵਿੱਚ ਹੈਗੀਆਂ, ਕਈ ਇੱਦਾਂ ਦੀਆਂ ਚੀਜ਼ਾਂ ਜਿਹੜੀ ਸਾਡੀ ਪਕੜ ਦੇ ਵਿੱਚ ਨਹੀਂ, ਸਾਡੀ ਸਮਝ 'ਚ, ਸਾਡੀ ਸੋਚ 'ਚ ਹੈ ਨਹੀਂ ਗੀਆਂ। ਆਪਾਂ ਅਨੂਨਾਕੀ ਦੇ ਬਾਰੇ ਵੀਡੀਓ ਪਹਿਲਾਂ ਪਾਈਆਂ ਵੀ ਨੇ ਅਤੇ ਉਹਦੇ ਬਾਰੇ ਗੱਲਬਾਤ ਵੀ ਕੀਤੀ ਆ। ਜਦੋਂ ਮਿਸ਼ਰ ਦੇਸ਼ ਦੇ ਵਿੱਚ ਕਬਰਾਂ ਨੂੰ ਪੱਟਦੇ ਨੇ ਉਹ, ਤਾਂ ਉਦੋਂ ਜਿਹੜੀ ਮਮੀਜ਼ ਨਿਕਲਦੀਆਂ ਨੇ ਉਹਨਾਂ ਦੇ ਉੱਤੇ ਨਾ ਕੱਪੜਾ ਲਪੇਟਿਆ ਹੁੰਦਾ, ਜਿਹੜਾ ਸਰੀਰ ਆ ਉਹਨੂੰ ਸਹੀ ਰੱਖਣ ਵਾਸਤੇ ਵੀ ਉਹ ਗਲੇ ਨਾ। ਪਰ ਉੱਥੋਂ ਹੀ ਹੈਰਾਨ ਕਰਦੀ ਇਹ ਇੱਕ ਵੀਡੀਓ ਸੀਗੀ ਜਿਹੜੀ ਉੱਨੀ ਸੌ ਚੁਰਾਨਵੇਂ ਪਚਾਨਵੇਂ ਦੇ ਨੇੜੇ ਤੇੜੇ ਬਾਹਰ ਆਈ ਸੀ। ਉਸ ਸਮੇਂ ਇੱਕ ਸਰੀਰ ਮਿਲਿਆ ਸੀ ਕਬਰਾਂ ਦੇ ਵਿੱਚ ਜਿਹਦੇ ਉੱਤੇ ਕੱਪੜਾ ਨਹੀਂ ਲਪੇਟਿਆ ਹੋਇਆ ਸੀ, ਪਰ ਉਹ ਬਾਡੀ, ਉਹ ਸਰੀਰ ਹੂਬਹੂ ਉਵੇਂ ਹੀ ਪਿਆ ਸੀ। ਇਹਦੀਆਂ ਅੱਖਾਂ ਚਮਕਦੀਆਂ ਸੀਗੀਆਂ ਅਤੇ ਇਹਦੇ ਉੱਪਰ ਜਿਹੜਾ ਸਰੀਰ ਦੇ ਉੱਤੇ ਬਸਤਰ ਪਾਏ ਹੋਏ ਸੀ ਉਹ ਸੋਨੇ ਦੇ ਸੀਗੇ ਅਤੇ ਇਹਦੇ ਨਾਲ ਵੀ ਜੋ ਵੀ ਕੁਛ ਮਿਲਿਆ ਉਹ ਸਾਰਾ ਕੁਛ ਉਹਦੇ ਉੱਤੇ ਮਿਸ਼ਰ ਦੇਸ਼ ਦੀ ਭਾਸ਼ਾ ਨਹੀਂ ਲਿਖੀ ਹੋਈ ਸੀ, ਉਹਦੇ ਉੱਤੇ ਅਨੂਨਾਕੀ ਦੀ ਭਾਸ਼ਾ ਲਿਖੀ ਹੋਈ ਸੀ। ਸੋ ਉੱਥੋਂ ਇਹ ਅਨੁਮਾਨ ਲਗਾਇਆ ਜਾਂਦਾ ਵੀ ਜਾਂ ਤਾਂ ਇਹ ਅਨੂਨਾਕੀ ਦੇ ਨਾਲ ਸੰਬੰਧਿਤ ਕੋਈ ਰਾਜਾ ਸੀਗਾ ਆਪਣੇ ਸਮੇਂ ਦਾ, ਜਾਂ ਇਹ ਅਨੂਨਾਕੀ ਦੇ ਕਿਸੇ ਵੰਸ਼ਜ ਦੀ ਕਬਰ ਸੀਗੀ, ਕਿਉਂਕਿ ਇਹ ਤੋਂ ਪਹਿਲਾਂ ਇੱਦਾਂ ਦੀ ਕੋਈ ਕਬਰ ਨਹੀਂ ਮਿਲੀ ਜਿਹੜੀ ਬਿਨਾਂ ਕੱਪੜੇ ਤੋਂ ਹੋਵੇ ਅਤੇ ਇਸ ਤਰੀਕੇ ਦੇ ਨਾਲ ਜਿਹਦਾ ਸਰੀਰ ਇੰਨਾ ਸਾਫ ਸੁਥਰਾ ਉੱਦਾਂ ਹੀ ਪਿਆ ਹੋਵੇ ਹੂ ਬਹੂ ਜਿਵੇਂ ਅੱਜ ਹੀ ਰੱਖਿਆ ਹੁੰਦਾ। ਇਹ ਸੀਗੀ ਜਾਣੀ ਅਨੂਨਾਕੀ ਦੇ ਨਾਲ ਸੰਬੰਧਿਤ। ਇਹਦੇ ਉੱਤੇ ਪਹਿਲਾਂ ਅੱਧੇ ਘੰਟੇ ਦੀ ਵੀਡੀਓ ਸੀਗੀ, ਪਰ ਉਹ ਬਾਅਦ ਵਿੱਚ ਨੈੱਟ ਦੇ ਉੱਤੋਂ ਚੱਕਤੀ, ਉਹ ਬਲੌਕ ਕਰਵਾਤੀ, ਉਹ ਪਤਾ ਨਹੀਂ ਕਿੱਥੇ ਗਈ ਉਹ। ਅਤੇ ਇਹ ਮੈਂ ਵੀਡੀਓ ਦੋ ਹਜ਼ਾਰ ਦਸ ਗਿਆਰਾਂ ਦੇ ਨੇੜੇ ਤੇੜੇ ਮੈਂ ਦੇਖੀ ਸੀਗੀ, ਪਰ ਫਿਰ ਉਹ ਵੀਡੀਓ ਮੈਂ ਕਦੇ ਦੇਖੀ ਨਹੀਂ ਹੈਗੀ। ਹੁਣ ਮੈਨੂੰ ਇਹਦਾ ਇੱਕ ਛੋਟਾ ਜਿਹਾ ਕਲਿੱਪ ਕੱਲ੍ਹ ਪਰਸੋਂ, ਉਹ ਵੀ ਇੱਕ ਚਾਈਨਾ ਦੇ ਬੰਦੇ ਨੇ ਸ਼ੇਅਰ ਕੀਤਾ ਹੋਇਆ ਸੀ, ਉੱਥੋਂ ਮੈਨੂੰ ਮਿਲਿਆ ਅਤੇ ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ। ਇਹ ਇੱਕੋ ਇੱਕ ਜਾਣੀ ਚੁਰਾਨਵੇਂ ਜਾਂ ਪਚਾਨਵੇਂ ਸੰਨ ਦੇ ਵਿੱਚ ਇਹ ਵੀਡੀਓ ਲਈ ਗਈ ਸੀ। ਇੱਕੋ ਇੱਕ ਇੱਦਾਂ ਦੀ ਵੀਡੀਓ ਆ ਜਿਹਦੇ ਵਿੱਚ ਅਨੂਨਾਕੀ ਜਿਹਦੀ ਗੱਲਬਾਤ ਕਰਦੇ ਆ, ਉਹਦੇ ਨਾਲ ਸੰਬੰਧਿਤ ਇੱਕ ਸਰੀਰ ਮਿਲਿਆ ਵਾ। ਧੰਨਵਾਦ।